PTC News ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਸਿੱਧੂ ਜੋੜਾ ਹੁਣ ਇੱਕ ਅਜੀਬ ਹੀ ਮੁਸ਼ਕਿਲ ਦੇ ਵਿੱਚ ਫਸਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਇਸ ਮੁਸ਼ਕਿਲ ਦੇ ਵਿੱਚ ਫਸਣ ਦਾ ਕਾਰਨ ਹੈ ਜੋ ਇੱਕੀ ਨਵੰਬਰ ਨੂੰ ਸਿੱਧੂ ਜੋੜੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਦੇਸੀ ਡਾਈਟ ਪਲਾਨ ਜਾਰੀ ਕੀਤਾ ਸੀ। ਇਹ ਉਹ ਡਾਈਟ ਪਲਾਨ ਸੀ ਜਿਸ ਦੇ ਉੱਤੇ ਦਾਅਵਾ ਕੀਤਾ ਗਿਆ ਕਿ ਨਵਜੋਤ ਕੌਰ ਸਿੱਧੂ ਇਹਨਾਂ ਦੇਸੀ ਚੀਜ਼ਾਂ ਦਾ ਇਸਤੇਮਾਲ ਕਰਕੇ ਚਾਲੀ ਦਿਨਾਂ ਦੇ ਵਿੱਚ ਕੈਂਸਰ ਤੋਂ ਛੁਟਕਾਰਾ ਪਾ ਚੁੱਕੇ ਨੇ। ਤੇ ਸ਼ਾਇਦ ਕਿਤੇ ਜੋ ਡਾਕਟਰ ਵਰਗ ਹੈ, ਡਾਕਟਰ ਸੁਸਾਇਟੀ ਹੈ, ਉਹਨਾਂ ਨੂੰ ਸਿੱਧੂ ਜੋੜੇ ਦਾ ਇਹ ਬਿਆਨ ਨਾਗਵਾਰਾ ਗੁਜ਼ਰਿਆ ਤੇ ਉਹਨਾਂ ਨੂੰ ਨੋਟਿਸ ਭੇਜਿਆ ਅੱਠ ਸੌ ਪੰਜਾਹ ਕਰੋੜ ਰੁਪਏ ਦਾ। ਜੀ ਹਾਂ, ਪੂਰੇ ਇੱਕ ਸੌ ਯੂ ਐਸ ਡਾਲਰ ਦਾ, ਇੱਕ ਸੌ ਮਿਲੀਅਨ ਯਾਨੀ ਸੌ ਮਿਲੀਅਨ ਡਾਲਰ ਦਾ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਭਾਰਤੀ ਕਰੰਸੀ ਦੇ ਵਿੱਚ ਗੱਲ ਕਰੀਏ ਤਾਂ ਅੱਠ ਸੌ ਪੰਜਾਹ ਕਰੋੜ ਰੁਪਏ ਦੀ ਭਾਰੀ ਭਰਕਮ ਇਹ ਰਕਮ ਬਣਦੀ ਹੈ। ਤੇ ਕਿਹਾ ਗਿਆ ਹੈ ਕਿ ਸਬੂਤ ਦਿੱਤੇ ਜਾਣ ਸਿੱਧੂ ਜੋੜੇ ਵੱਲੋਂ ਕਿ ਉਹਨਾਂ ਕੋਲ ਐਸੇ ਕੀ ਸਬੂਤ ਨੇ ਕਿ ਇਹਨਾਂ ਦੇਸੀ ਚੀਜ਼ਾਂ ਦਾ, ਯਾਨੀ ਕਿ ਗਰਮ ਪਾਣੀ, ਪਾਣੀ ਦੇ ਵਿੱਚ ਨਿੰਬੂ ਪਾਇਆ ਹੋਵੇ, ਹਲਦੀ ਪਾਈ ਹੋਵੇ ਜਾਂ ਫਿਰ ਸੌਂਫ ਹੋਵੇ, ਦਾਲਚੀਨੀ ਹੋਵੇ, ਇਹ ਜੋ ਦੇਸੀ ਚੀਜ਼ਾਂ ਨੇ, ਨਿੰਮ ਦੇ ਪੱਤੇ ਹੋਣ, ਤੁਲਸੀ ਪੱਤਾ ਹੋਵੇ, ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਕੇ ਕੈਂਸਰ ਨੂੰ ਮਾਤ ਦਿੱਤੀ ਜਾ ਸਕਦੀ ਹੈ। ਇਸ ਦਾ ਕੀ ਸਬੂਤ ਹੈ? ਜੇਕਰ ਸਿੱਧੂ ਜੋੜੇ ਕੋਲ ਇਸ ਦਾ ਕੋਈ ਸਬੂਤ ਨਹੀਂ ਹੈ ਤਾਂ ਉਹ ਦੁਬਾਰਾ ਇੱਕ ਪ੍ਰੈਸ ਕਾਨਫਰੰਸ ਕਰਨ ਤੇ ਲੋਕਾਂ ਤੋਂ ਪਬਲਿਕਲੀ ਮਾਫੀ ਮੰਗਣ, ਕਿਉਂਕਿ ਉਹਨਾਂ ਦਾ ਜੋ ਇੱਕੀ ਨਵੰਬਰ ਵਾਲਾ ਬਿਆਨ ਹੈ ਉਸ ਦੇ ਨਾਲ ਭਰਮ ਦੀ ਸਥਿਤੀ ਬਣ ਰਹੀ ਹੈ। ਜੋ ਕੈਂਸਰ ਪੀੜਤ ਮਰੀਜ਼ ਨੇ ਉਹ ਸ਼ਾਇਦ ਸੋਚਦੇ ਨੇ ਕਿ ਇਹਨਾਂ ਦੇਸੀ ਚੀਜ਼ਾਂ ਦਾ ਇਲਾਜ ਕਰਕੇ, ਜੋ ਹੀ ਬੜੀਆਂ ਸਸਤੀ ਤੇ ਈਜ਼ੀਲੀ ਅਵੇਲੇਬਲ ਨੇ, ਉਹ ਪੂਰੀ ਤਰੀਕੇ ਨਾਲ ਠੀਕ ਹੋ ਸਕਦੇ ਆ, ਕਿਉਂਕਿ ਡਾਕਟਰ ਵਰਗ ਦਾ ਮੰਨਣਾ ਹੈ ਕਿ ਹਾਲੇ ਤੱਕ ਇਹਨਾਂ ਦੇ ਉੱਤੇ ਕਲੀਨਿਕਲੀ ਟਰਾਇਲ ਨਹੀਂ ਹੋਏ। ਜੇਕਰ ਕਿਤੇ ਹੋਇਆ ਵੀ ਹੈ ਤਾਂ ਉਹ ਸਟਾਰਟਿੰਗ ਲੈਵਲ ਦੇ ਉੱਤੇ ਨੇ, ਹਾਲੇ ਤੱਕ ਇਹ ਕੋਈ ਪ੍ਰੂਵ ਨਹੀਂ ਹੋ ਸਕਿਆ ਕਿ ਦੇਸੀ ਚੀਜ਼ਾਂ ਦਾ ਸਿਰਫ ਔਰ ਸਿਰਫ ਇਸਤੇਮਾਲ ਕਰਕੇ ਹੀ ਤੁਸੀਂ ਕੈਂਸਰ ਵਰਗੀ ਬਿਮਾਰੀ ਨੂੰ ਮਾਤ ਦੇ ਸਕਦੇ ਹੋ। ਤੇ ਇਸੇ ਕਰਕੇ ਹੁਣ ਛੱਤੀਸਗੜ੍ਹ ਦੇ ਵਿੱਚੋਂ ਛੱਤੀਸਗੜ੍ਹ ਸਿਵਲ ਸੁਸਾਇਟੀ ਨੇ ਇੱਕ ਨੋਟਿਸ ਜਾਰੀ ਕੀਤਾ ਹੈ ਔਰ ਨੋਟਿਸ ਤੁਹਾਨੂੰ ਅਸੀਂ ਉਹ ਦਿਖਾ ਰਹੇ ਹਾਂ ਜੋ ਕਿ ਸਿੱਧੂ ਜੋੜੇ ਨੂੰ ਦਿੱਤਾ ਗਿਆ ਹੈ ਤੇ ਬਾਈ ਨੇਮ ਜੇਕਰ ਗੱਲ ਕਰੀਏ ਤਾਂ ਨਵਜੋਤ ਕੌਰ ਸਿੱਧੂ ਨੂੰ ਹੈ। ਨਵਜੋਤ ਕੌਰ ਸਿੱਧੂ ਨੂੰ ਸਵਾਲ ਪੁੱਛੇ ਗਏ ਨੇ ਕਿ ਜਦੋਂ ਤੁਹਾਡੇ ਪਤੀ ਨਵਜੋਤ ਸਿੰਘ ਸਿੱਧੂ ਪ੍ਰੈਸ ਕਾਨਫਰੰਸ ਕਰਕੇ ਦਾਅਵੇ ਕਰ ਰਹੇ ਸੀ ਤਾਂ ਤੁਸੀਂ ਬਿਲਕੁਲ ਸ਼ਾਂਤੀ ਦੇ ਨਾਲ ਬੈਠੇ ਸੀ, ਇਸ ਸ਼ਾਂਤੀ ਦਾ ਕੀ ਮਤਲਬ ਸਮਝਿਆ ਜਾਵੇ ਕਿ ਤੁਸੀਂ ਨਵਜੋਤ ਸਿੰਘ ਸਿੱਧੂ ਦੇ ਇਹਨਾਂ ਬਿਆਨਾਂ ਨੂੰ ਸਮਰਥਨ ਕਰਦੇ ਹੋ? ਜੇਕਰ ਕਰਦੇ ਹੋ ਤਾਂ ਸਬੂਤ ਦਿਓ ਕਿ ਇਹਨਾਂ ਦੇਸੀ ਚੀਜ਼ਾਂ ਦਾ ਇਲਾਜ ਦੇ ਵਿੱਚ ਕਾਫੀ ਫਾਇਦਾ ਹੁੰਦਾ ਹੈ। ਔਰ ਦੂਸਰੇ ਪਾਸੇ ਉਸ ਤੋਂ ਬਾਅਦ ਜੇਕਰ ਨਵਜੋਤ ਸਿੰਘ ਸਿੱਧੂ ਦੀ ਗੱਲਬਾਤ ਕਰੀਏ ਤਾਂ ਦੋ ਦਿਨ ਬਾਅਦ ਹੀ ਨਵਜੋਤ ਸਿੰਘ ਸਿੱਧੂ ਦੇ ਉੱਤੇ, ਨਵਜੋਤ ਕੌਰ ਸਿੱਧੂ ਦੇ ਉੱਤੇ ਟਾਟਾ ਮੈਮੋਰੀਅਲ ਹਸਪੀਟਲ ਮੁੰਬਈ ਦੇ ਵਿੱਚੋਂ ਵੀ ਬਿਆਨ ਜਾਰੀ ਹੋਇਆ। ਜੋ ਟਾਟਾ ਮੈਮੋਰੀਅਲ ਹਸਪੀਟਲ ਮੁੰਬਈ ਦੇ ਡਾਇਰੈਕਟਰ ਨੇ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਜੋ ਨਵਜੋਤ ਸਿੰਘ ਸਿੱਧੂ ਦਾਅਵਾ ਕਰ ਰਹੇ ਨੇ ਇਹ ਹਲੇ ਕਿਤੇ ਸਾਇੰਟੀਫਿਕਲੀ ਪ੍ਰੂਵਨ ਨਹੀਂ ਹੈ।
ਲੰਬੇ ਸਮੇਂ ਲਈ ਫਾਸਟਿੰਗ ਕਰਕੇ ਤੁਸੀਂ ਕੈਂਸਰ ਸੈਲਸ ਨੂੰ ਖਤਮ ਨਹੀਂ ਕਰ ਸਕਦੇ, ਜਾਂ ਫਿਰ ਤੁਸੀਂ ਐਸੀਆਂ ਦੇਸੀ ਚੀਜ਼ਾਂ ਦੇ ਨਾਲ ਜੋ ਕੈਂਸਰ ਸੈੱਲ ਨੇ ਉਹਨਾਂ ਦਾ ਉਪਚਾਰ ਨਹੀਂ ਹੋ ਸਕਦਾ, ਉਹਨਾਂ ਨੇ ਵੀ ਸਿਰੇ ਤੋਂ ਨਕਾਰ ਦਿੱਤਾ ਹੈ। ਤਾਂ ਜਿਵੇਂ ਹੀ ਇੱਕ ਵੱਡੇ ਹਸਪੀਟਲ, ਨਾਮੀ ਗਿਨਾਮੀ ਹਸਪੀਟਲ ਦੇ ਡਾਇਰੈਕਟਰ ਦਾ ਇਹ ਬਿਆਨ ਸਾਹਮਣੇ ਆਉਂਦਾ ਹੈ, ਤਾਂ ਠੀਕ ਦੋ ਦਿਨ ਬਾਅਦ ਯਾਨੀ ਕਿ ਤੇਈ ਤਰੀਕ ਨੂੰ, ਤੇਈ ਨਵੰਬਰ ਨੂੰ ਸਿੱਧੂ ਜੋੜਾ ਇੱਕ ਵਾਰ ਫਿਰ ਤੋਂ ਆਪਣਾ ਬਿਆਨ ਜਾਰੀ ਕਰਦਾ ਸੋਸ਼ਲ ਮੀਡੀਆ ਦੇ ਉੱਤੇ। ਤੇ ਇਸ ਵਾਰ ਨਵਜੋਤ ਸਿੰਘ ਸਿੱਧੂ ਬੜੇ ਆਰਾਮ ਨਾਲ ਕਹਿ ਰਹੇ ਹੁੰਦੇ ਨੇ ਕਿ ਉਹ ਡਾਕਟਰਾਂ ਨੂੰ ਰੱਬ ਮੰਨਦੇ ਨੇ, ਉਹ ਡਾਕਟਰਾਂ ਤੋਂ ਬਾਹਰ ਨਹੀਂ ਹਨ ਔਰ ਜੋ ਵੀ ਉਹਨਾਂ ਨੇ ਡਾਕਟਰੀ ਸਲਾਹ ਤੋਂ ਬਾਅਦ ਹੀ ਇਹ ਸਾਰਾ ਕੁਝ ਕੀਤਾ, ਆਪਣੇ ਵੱਲੋਂ ਕੁਝ ਵੀ ਨਹੀਂ ਕੀਤਾ। ਜੋ ਵੀ ਆਯੁਰਵੇਦ ਦੇ ਵਿੱਚ ਚੀਜ਼ਾਂ ਮੈਂਸ਼ਨਡ ਨੇ ਜਾਂ ਫਿਰ ਜੋ ਦੇਸੀ ਡਾਕਟਰ ਕਹਿੰਦੇ ਨੇ ਕਿ ਚੀਜ਼ਾਂ ਸਹਾਇਤਾ ਕਰਦੀਆਂ ਨੇ ਬਿਮਾਰੀ ਦੇ ਵਿੱਚ, ਇਹਨਾਂ ਦਾ ਸਿਰਫ ਤੇ ਸਿਰਫ ਪੈਰਲਲ ਇਲਾਜ ਚੱਲਿਆ, ਯਾਨੀ ਕਿ ਡਾਕਟਰਾਂ ਦੀ ਸਲਾਹ ਲਿੱਤੀ ਗਈ ਹੈ, ਡਾਕਟਰਾਂ ਦੀ ਸਲਾਹ ਲੈਣ ਤੋਂ ਬਾਅਦ ਹੀ ਇਹ ਸਾਰੀਆਂ ਦੇਸੀ ਚੀਜ਼ਾਂ ਦਾ ਇਸਤੇਮਾਲ ਕੀਤਾ ਗਿਆ ਵਾ, ਡਾਕਟਰਾਂ ਤੋਂ ਬਾਹਰ ਨਹੀਂ ਹਨ। ਤੇ ਨਵਜੋਤ ਸਿੰਘ ਸਿੱਧੂ ਨੇ ਕੀ ਬਿਆਨ ਦਿੱਤਾ, ਹੁਣ ਤੁਹਾਨੂੰ ਅਸੀਂ ਉਹ ਸੁਣਾ ਦਿੰਦੇ ਹਾਂ ਇੱਕ ਵਾਰ।
पहले मैं ये कह दूं कि मेरे लिए डॉक्टर भगवान का रूप है और प्राथमिकता हमेशा डॉक्टर की रही है। मेरे तो घर में डॉक्टर है भाई, वो तो सुनती ही नहीं है बगैर डॉक्टर के। तो हमने जो कुछ भी किया है वो डॉक्टरों की सलाह के साथ एक सहयोगी प्रक्रिया में किया है। और मैं ये कह दूं कि इस डाइट को बनाने में मेरा कोई योगदान नहीं है। मैं तो पढ़ाई करके जो बड़े बड़े एमिनेंट डॉक्टर्स थे उनकी जो ऑब्जर्वेशंस थी उसी को संग्रहित कर चुका हूं। और सबसे बड़ी बात है कि ये मेडिवियल एंशिएंट आयुर्वेदा साइंस, उसके साथ योशिनोरी जो जापान के बहुत बड़े डॉक्टर हैं जिनको ऑटोफेजी पे नोबेल प्राइज मिला है, वो फास्टिंग के बात उन्होंने की है कि किस तरह से फास्टिंग हेल्प करती है। और दुनिया के बड़े बड़े जो डॉक्टर्स हैं ये उनकी ऑब्जर्वेशंस को इकट्ठा करके नोनी के लिए एक डाइट चार्ट बनाई थी और ये भी डॉक्टर्स की सलाह के साथ ही उसे इंप्लीमेंट किया। तो मैं ये कहूंगा कि पुरानी कहावत है, जैसा अन्न वैसा मन वैसा तन। तो भैया इस डाइट चार्ट को फैसिलिटेशन माने ट्रीटमेंट की।
एज अ डॉक्टर मुझे भी लगता था कि ट्रीटमेंट हो जो होती है, ट्रीटमेंट वो ही काम करती है और उसके अलावा ये आयुर्वेदा वगैरह बाद में सोचेंगे, बाद में देखेंगे, क्योंकि मुझे लगता था मैं बीमार हूँ, ऊपर से आप मुझे कौड़ी कौड़ी चीज़ें दे रहे हो और खाने नहीं दे रहे प्रॉपरली। तो पर जब मैंने खाना शुरू किया, शुरू में मुश्किल लगा, एक हफ्ते के बाद, दस दिन के बाद मुझे वो अच्छा लगने लग गया, क्योंकि मेरा वेट लॉस होना शुरू कर गया, कहाँ स्वेलिंग थी वो कम होनी शुरू हो गई, मुझे अच्छा फील होने लगा। सो बाय the time अब मैं पहुंची हूँ तो मैं तीस किलो रिड्यूस कर चुकी हूँ। तो कहीं ना कहीं उसने बहुत मेरी मदद की है आयुर्वेदिक डाइट। ये नहीं कि तुम एक बार ठीक हो गए या पेट स्कैन ठीक हो गया तो मैं छोड़ दूँ।
तो दोबारा से वो कैंसर सेल्स बॉडी में ही होते हैं, वो दोबारा से पनप जाएंगे। तो एक लाइफस्टाइल चेंज है जो हर एक इंसान के लिए है। योगा मैं रोज़ करती हूँ, तो ये किसी ना किसी फॉर्म ऑफ एक्सरसाइज ज़रूर करें। और हाथ जोड़ के विनती है अपने ही लोगों से कि एडल्ट्रेशन, फूड अडल्ट्रेशन को बंद करें, ताकि अपने ही भाई बहनों को हम मौत के मुंह में ना डालें।
ਤਾਂ ਡਾਕਟਰ ਨਵਜੋਤ ਕੌਰ ਸਿੱਧੂ ਦੀ ਜੋ ਦੇਸੀ ਡਾਈਟ ਪਲਾਨ ਦਾ ਮਾਮਲਾ ਹੁਣ ਕਾਫੀ ਜ਼ਿਆਦਾ ਤੂਲ ਫੜਦਾ ਨਜ਼ਰ ਆ ਰਿਹਾ ਹੈ। ਦੇਸ਼ ਭਰ ਦੇ ਵਿੱਚ ਜੋ ਡਾਕਟਰ ਐਸੋਸੀਏਸ਼ਨਸ ਨੇ, ਉਹ ਸਿੱਧੂ ਦੇ ਦਾਅਵਿਆਂ ਨੂੰ ਖੰਡਨ ਕਰ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਐਸਾ ਹਾਲੇ ਤੱਕ ਕਲੀਨਿਕਲੀ ਟ੍ਰਾਇਲ ਦੇ ਵਿੱਚ ਪ੍ਰੂਵਨ ਨਹੀਂ ਹੈ ਕਿ ਦੇਸੀ ਚੀਜ਼ਾਂ ਦੇ ਸਿਰਫ ਔਰ ਸਿਰਫ ਯਾਨੀ ਦੇਸੀ ਚੀਜ਼ਾਂ ਦੇ ਇਸਤੇਮਾਲ ਦੇ ਨਾਲ ਹੀ ਤੁਸੀਂ ਕੈਂਸਰ ਵਰਗੀ ਬਿਮਾਰੀ ਨੂੰ ਮਾਤ ਦੇ ਸਕਦੇ ਹੋ। ਤਾਂ ਹੁਣ ਜੋ ਇਹ ਵਿਵਾਦ ਹੈ, ਉਹ ਪੰਜਾਬ ਦੇ ਵਿੱਚ ਵੀ ਖੂਬ ਪ੍ਰਫੁੱਲਿਤ ਹੋ ਰਿਹਾ ਹੈ। ਸਿਹਤ ਮੰਤਰੀ ਬਲਬੀਰ ਸਿੱਧੂ ਨੇ ਵੀ ਸਾਫ਼ ਤੌਰ ਤੇ ਕਿਹਾ ਹੈ ਕਿ ਖੁਦ ਇੱਕ ਡਾਕਟਰ ਹੋ ਕੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਐਸੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਖੁਦ ਡਾਕਟਰ ਨੇ। ਜੇਕਰ ਉਹਨਾਂ ਨੂੰ ਜੇ ਉਹ ਖੁਦ ਹੀ ਸਵਾਲੀਆ ਨਿਸ਼ਾਨ ਲਗਾ ਦੇਣਗੇ ਡਾਕਟਰਾਂ ਦੇ ਪੇਸ਼ੇ ਦੇ ਉੱਤੇ, ਜੋ ਮੈਡੀਸਨਸ ਨੇ, ਅੰਗਰੇਜ਼ੀ ਦਵਾਈਆਂ ਨੇ, ਤਾਂ ਅੱਗੇ ਕੰਮ ਕਿਵੇਂ ਚੱਲੇਗਾ? ਤੇ ਜੋ ਲੋਕ ਘੱਟ ਪੜ੍ਹੇ ਲਿਖੇ ਨੇ, ਉਹਨਾਂ ਲਈ ਤਾਂ ਫਿਰ ਸਾਫ਼ ਤੌਰ ਤੇ ਭਰਮ ਦੀ ਸਥਿਤੀ ਪੈਦਾ ਹੋ ਸਕਦੀ ਹੈ। ਇਸ ਕਰਕੇ ਖੰਡਨ ਕੀਤਾ ਹੈ ਬਲਬੀਰ ਸਿੰਘ ਨੇ ਵੀ, ਡਾਕਟਰ ਬਲਬੀਰ ਸਿੰਘ ਨੇ, ਹੈਲਥ ਮਿਨਿਸਟਰ ਨੇ। ਉਹ ਕੀ ਕਹਿ ਰਹੇ ਨੇ ਨਵਜੋਤ ਸਿੰਘ ਸਿੱਧੂ ਨੂੰ ਔਰ ਨਵਜੋਤ ਕੌਰ ਸਿੱਧੂ ਨੂੰ ਐਸੇ ਬਿਆਨਾਂ ਤੋਂ ਕਿਵੇਂ ਦੂਰ ਰਹਿਣ ਦੀ ਸਲਾਹ ਦੇ ਰਹੇ ਨੇ, ਆਪਾਂ ਉਹਨਾਂ ਦੀ ਗੱਲ ਵੀ ਸੁਣ ਲੈਂਦੇ ਹਾਂ।
ਦੇਖੋ, ਸਿੱਧੂ ਸਪੋਰਟਸ ਦਾ ਐਕਸਪਰਟ ਹੈ ਜੀ, ਉਹ ਕਾਮੇਡੀ ਦਾ ਐਕਸਪਰਟ ਹੈ, ਉਹ ਉਹ ਮੈਡੀਕਲ ਦਾ ਐਕਸਪਰਟ ਨਹੀਂ ਹੈ। ਉਹਦੀ ਮੈਡੀਕਲ ਦਾ ਐਕਸਪਰਟ ਤਾਂ ਉਹਦੀ ਵਾਈਫ ਹੈ, ਉਹਨੂੰ ਬੋਲਣਾ ਚਾਹੀਦਾ ਸੀਗਾ। ਮੈਂ ਹੈਰਾਨ ਹੈ ਕਿ ਜਿਹੜੀ ਮਿਸਿਸ ਡਾਕਟਰ ਨਵਜੋਤ ਕੌਰ ਸਿੱਧੂ ਹੈ, ਉਹਨੇ ਅਜੇ ਤੱਕ ਇਹਦੇ ਬਾਰੇ ਕੋਈ ਬਿਆਨ ਨਹੀਂ ਦਿੱਤਾ। ਆਪਾਂ ਨੂੰ ਕਦੇ ਵੀ ਜਿਹੜੀ ਕੋਈ ਕੈਂਸਰ ਵਰਗੀ ਭਿਆਨਕ ਬਿਮਾਰੀ, ਉਹਦੇ ਵਾਸਤੇ ਨਾ ਮਤਲਬ ਨਾਨ ਸੀਰੀਅਸ ਮੈਂ ਕਹੂੰਗਾ, ਮੈਂ ਗੈਰ ਜ਼ਿੰਮੇਵਾਰ ਨਹੀਂ ਕਹਿੰਦਾ, ਨਾਨ ਸੀਰੀਅਸ ਜਿਹੜੀ ਗੱਲ ਹੈ ਉਹ ਨਹੀਂ ਕਰਨੀ ਚਾਹੀਦੀ। ਜੋ ਸਾਇੰਟੀਫਿਕ ਗੱਲ ਹੈ, ਉਹਦੇ 'ਚ ਡਾਕਟਰਾਂ ਨੇ ਮਤਲਬ ਜਿਹੜਾ ਆਪਣਾ ਵਿਊ ਪੁਆਇੰਟ ਰੱਖਿਆ, ਕਿਉਂਕਿ ਜਿਹੜੀ ਪਬਲਿਕ ਹੁੰਦੀ ਹੈ ਨਾ ਜੀ, ਉਹ ਜਦੋਂ ਜਦੋਂ ਕੋਈ ਸਟਾਰ ਜਾਂ ਕੋਈ ਵੱਡਾ ਬੰਦਾ ਬੋਲਦਾ, ਉਹਦੀ ਗੱਲ ਨੂੰ ਸੁਣਦੇ ਆ, ਉਹਦੇ ਉੱਤੇ ਅਮਲ ਕਰਦੇ ਆ। ਕਿਸੇ ਦਾ ਨੁਕਸਾਨ ਹੋ ਜਾਏਗਾ ਕੀ ਸਿੱਧੂ ਸਾਹਿਬ ਇਹ ਚਾਹੁੰਦੇ ਆ ਵੀ ਉਹਨਾਂ ਨੇ, ਮੇਰੇ ਖਿਆਲ ਉਹਨੇ ਉਹਨੇ ਮੰਨ ਵੀ ਲਿਆ, ਉਹਨੇ ਉਹਨੇ ਮੰਨ ਲਿਆ ਵੀ ਮੈਂ ਮੇਰਾ ਮਤਲਬ ਇਹ ਨਹੀਂ ਸੀਗਾ, ਉਹਨੇ ਆਪਣੀ ਗਲਤੀ ਮੰਨ ਲਈ। ਜਦੋਂ ਮੰਨ ਲਏ ਤਾਂ ਸਵੇਰ ਦਾ ਭੁੱਲਿਆ ਸ਼ਾਮ ਨੂੰ ਆ ਜਾਏ, ਮੇਰਾ ਖਿਆਲ ਕੱਲ੍ਹ ਨੂੰ ਖਤਮ ਕਰੋ।
ਤਾਂ ਪੰਜਾਬ ਦੇ ਸਿਹਤ ਮੰਤਰੀ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਐਸੇ ਬਿਆਨ ਨਹੀਂ ਦੇਣੇ ਚਾਹੀਦੇ ਜਿਨ੍ਹਾਂ ਦੇ ਉੱਤੇ ਕੋਈ ਠੋਸ ਹਾਲੇ ਰਿਸਰਚ ਨਹੀਂ ਹੋਈ। ਤੇ ਨਾਲ ਦੀ ਨਾਲ ਉਹਨਾਂ ਨੇ ਜਾਂਦੇ ਜਾਂਦੇ ਇੰਨਾ ਵੀ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਜਿਸ ਤਰੀਕੇ ਨਾਲ ਸਿੱਧੂ ਜੋੜੇ ਨੇ ਦੁਬਾਰਾ ਤੋਂ ਲਾਈਵ ਹੋ ਕੇ ਲੋਕਾਂ ਨੂੰ ਕਿਹਾ ਹੈ ਕਿ ਅਸੀਂ ਡਾਕਟਰਾਂ ਦੇ ਨਾਲ ਪੂਰੇ ਸਹਿਮਤ ਹਾਂ, ਡਾਕਟਰਾਂ ਦੀ ਸਲਾਹ ਤੋਂ ਬਾਅਦ ਹੀ ਅਸੀਂ ਦੇਸੀ ਚੀਜ਼ਾਂ ਦਾ ਇਸਤੇਮਾਲ ਕੀਤਾ। ਇਸ ਕਰਕੇ ਜੇਕਰ ਆਪਾਂ ਉਦਾਹਰਨ ਦੇ ਤੌਰ ਤੇ ਵੀ ਕਹਿ ਦਿੰਦੇ ਹਾਂ ਕਿ सुबह का अगर भूला शाम को घर आए तो उसको भूला नहीं कहते, ਤਾਂ ਕੁਝ ਇਸ ਤਰੀਕੇ ਦਾ ਬਿਆਨ ਹੀ ਡਾਕਟਰ ਬਲਬੀਰ ਸਿੰਘ ਵੀ ਦਿੰਦੇ ਹੋਏ ਨਜ਼ਰ ਆਏ ਨੇ। ਪਰ ਹੁਣ ਅਸੀਂ ਤੁਹਾਨੂੰ ਉਹ ਪੂਰੀ ਇੱਕ ਬਾਈਟ ਵੀ ਸੁਣਾ ਦਿੰਨੇ ਆ ਕਿ ਜਦੋਂ ਇੱਕੀ ਨਵੰਬਰ ਵਾਲੇ ਦਿਨ ਨਵਜੋਤ ਸਿੰਘ ਸਿੱਧੂ ਨੇ ਪੂਰੀ ਮੀਡੀਆ ਨੂੰ ਆਪਣੇ ਘਰ ਇਨਵਾਈਟ ਕੀਤਾ ਸੀ, ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਇਨਵਾਈਟ ਕੀਤਾ ਸੀ, ਪ੍ਰੈਸ ਕਾਨਫਰੰਸ ਕੀਤੀ ਸੀ। ਪ੍ਰੈਸ ਕਾਨਫਰੰਸ ਦੇ ਵਿੱਚ ਪੂਰੀ ਡਿਟੇਲ ਦੇ ਨਾਲ ਦੱਸਿਆ ਸੀ ਸਵੇਰ ਤੋਂ ਲੈ ਕੇ ਰਾਤ ਤੱਕ ਦਾ ਡਾਈਟ ਪਲਾਨ ਕੀ ਹੁੰਦਾ, ਕਿਵੇਂ ਸਵੇਰੇ ਉੱਠ ਕੇ ਗੁਣਗੁਣੇ ਪਾਣੀ ਨੂੰ ਉਹ ਪੀਂਦੇ ਨੇ, ਉਸ ਦੇ ਵਿੱਚ ਉਹ ਕਿਵੇਂ ਦੇਸੀ ਚੀਜ਼ਾਂ ਦਾ ਇਸਤੇਮਾਲ ਕਰਦੇ ਨੇ, ਕਦੋਂ ਪਾਣੀ ਦੇ ਨਾਲ ਦੇ ਉਹ ਅਦਰਕ ਖਾਂਦੇ ਨੇ, ਕਦੋਂ ਨਿੰਮ ਦੇ ਪੱਤੇ ਖਾਂਦੇ ਨੇ, ਜਾਂ ਫਿਰ ਕਦੋਂ ਕਦੋਂ ਉਹਨਾਂ ਨੇ ਬੈਰੀਜ਼ ਵਗੈਰਾ ਖਾਧੀਆਂ, ਤੇ ਕਿਵੇਂ ਰਾਤ ਸਮੇਂ ਸ਼ਾਮ ਨੂੰ ਛੇ ਸਾਢੇ ਛੇ ਵਜੇ ਤੋਂ ਲੈ ਕੇ ਸਵੇਰ ਦੇ ਅੱਠ ਨੌ ਦਸ ਵਜੇ ਤੱਕ ਉਹ ਕੁਝ ਵੀ ਨਹੀਂ ਖਾਂਦੇ ਸੀ, ਇੱਕ ਲੌਂਗ ਫਾਸਟਿੰਗ ਰੱਖਦੇ ਸੀ। ਤੇ ਸਭ ਤੋਂ ਵੱਡੀ ਗੱਲ ਗਲੂਕੋਸ ਯਾਨੀ ਕਿ ਸ਼ੂਗਰ ਕੈਂਸਰ ਸੈਲਸ ਦੇ ਲਈ ਬੜਾ ਹੀ ਫਾਇਦੇਮੰਦ ਹੁੰਦਾ, ਤੇ ਕਿਵੇਂ ਉਹਨਾਂ ਨੇ ਇਸ ਚੈਨ ਨੂੰ ਤੋੜਿਆ, ਪੂਰੀ ਉਹਨਾਂ ਨੇ ਡਿਟੇਲਡ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਨਾ ਸਿਰਫ ਕਾਨਫਰੰਸ ਕੀਤੀ ਬਲਕਿ ਦੋ ਦਿਨਾਂ ਬਾਅਦ ਤਾਂ ਉਹਨਾਂ ਨੇ ਪੂਰਾ ਡਾਈਟ ਪਲਾਨ ਵੀ ਜਾਰੀ ਕੀਤਾ ਸੀ ਕਿ ਕਿਹੜੀਆਂ ਦੇਸੀ ਚੀਜ਼ਾਂ ਦਾ ਇਸਤੇਮਾਲ ਕਰਕੇ ਤੁਸੀਂ ਕੈਂਸਰ ਨੂੰ ਮਾਤ ਦੇ ਸਕਦੇ ਹੋ। ਔਰ ਇਹ ਸਾਰਾ ਵਿਵਾਦ ਹੁਣ ਕਿਉਂ ਉੱਠ ਖੜਾ ਹੋ ਰਿਹਾ, ਕਿਵੇਂ ਦੇਸ਼ ਭਰ ਦੀ ਜੋ ਡਾਕਟਰ ਲੌਬੀ ਹੈ ਉਹ ਸਿੱਧੂ ਕਪਲ ਦੇ ਖਿਲਾਫ ਹੋ ਗਈ ਹੈ। ਹੁਣ ਤੁਹਾਨੂੰ ਅਸੀਂ ਉਹ ਪੂਰੀ ਬਾਈਟ ਵੀ ਸੁਣਾ ਦਿੰਦੇ ਹਾਂ ਜਦੋਂ ਨਵਜੋਤ ਸਿੰਘ ਸਿੱਧੂ ਪ੍ਰੈਸ ਕਾਨਫਰੰਸ ਕਰਕੇ ਪੂਰੀ ਡਾਈਟ ਪਲਾਨ ਦਾ ਆਪਣਾ ਬਿਊਰਾ ਦੇ ਰਹੇ ਸੀ।
कि कैंसर को अगर गैप दो खाने में, शुगर नहीं दो, कार्बोहाइड्रेट्स नहीं दो, रोटी, तो कैंसर के सेल खुद ब खुद मरने लगते हैं। तो शाम होने से पहले खाना खाया छह साढ़े छह, और सवेरे अगले दिन दस बजे स्टार्टेड the day with नींबू पानी, वार्म वाटर विद नींबू, उसके साथ कच्ची हल्दी, उसके साथ एक लहसुन और सेब का सिरका। उसके आधा घंटा बाद दस बारह नीम के पत्ते, और इसमें कोई पैसे नहीं लगते हैं। सीरियसली मैं सबको बोलना चाहता हूं कि ये ग्रेड फोर, स्टेज फोर से ये चालीस दिन में वापस आ गई थी। उसके बाद दस बारह नीम के पत्ते, तुलसी, नीम के पत्ते, तुलसी से ग्रीन ब्लड कहते हैं, तो doctors call it green blood. Photosynthesis होती है जो प्लांट्स में आती है, तो अगर आप पचास ग्राम के करीब पालक के पत्ते या ग्रीन पत्ते आप लें, और सबसे तकड़ी दवाई कैंसर की कड़वे और खट्टे तत्व बेरीज। सो वो जो खट्टा पदार्थ और नीम के पत्ते और हल्दी, अदरक, ये सवेरे देना है। चाय छुड़वाई तो चाय जो इंडियन स्पाइसेस, सिनेमन जिसे हम दालचीनी कहते हैं, सिनेमन, सिनेमन के साथ काली मिर्ची, लौंग। When the Britishers came, they came because of these spices, right? छोटी इलायची, इसको उबाल के इतना सा गुड़, बस वही इसका शुगर थी भाई, इतना सा गुड़ उसमें डाल के वो चाय, नो मिल्क प्रोडक्ट, राइट। उसके बाद नट्स, गैप दिया और एक सफेद पेठे का जूस, व्हाइट ऐश गर्ड, उसका जूस, वो खत्म हुआ एक डेढ़ घंटे बाद ब्लूबेरीज, जो ब्लूबेरीज नहीं अफोर्ड कर सकते मेरे बहन भाई, अनार, आंवला is also a berry, शहतूत, ब्लैकबेरी, बेरीज देनी। बेरीज के साथ इसको चार पीसेस ऑफ अखरोट और दो ब्राजील नट्स, और मैकेडेमिया नट्स और पीकन नट्स, ये चार तरह के नट्स, ब्लूबेरीज और एक ग्लास जूस का जिसमें बीटरूट, बीटरूट चुकंदर, चुकंदर, गाजर और एक आंवला था। You will not believe, ये करके उसके बाद कुछ नहीं, नथिंग। फिर रात को सात साढ़े सात जैसे ही दिन छिपा, no rice, no roti, quinoa, the only grain which is anti inflammation and anti cancer, anti inflammation and anti cancer. जो किनोवा थोड़ा बॉयल करके देना या बादाम के आटे की रोटी, दो सब्जियां और इतना सारा सैलड बीच में पड़ गया। चालीस दिन के बाद निढाल थी पूरी। चालीस दिन के बाद पेट स्कैन हुआ। हुसैन साहब हैं in Mohali, he looked at the P E T scan, he said, "Sidhu sahab, grade four, stage four." मैं कहा जी हाँ। कह रहा है ऑपरेशन करवाना है। कहा हाँ, ऑपरेशन दूसरा जो था। कह रहा है फिर आप स्कैन के लिए लेके आइए, ये ये चीजें हैं। ऑपरेशन हुआ दूसरा। It was one of the one of its kind operation, क्योंकि पीछे से फ्लैप उठा नहीं सकते थे तो उठा के मसल ही पूरा चेंज करके यहां लगा दिया, लाइव मसल। और forty-five fifty days after that operation, the P E T scan was done, not a single cell of radiant cancer, जो जिसे सिस्ट कहते हैं, एक भी।